ਦੀਆਂ ਖਬਰਾਂ ਵੱਲ ਚੱਲੀਏ ਤੇ ਪਿਛਲੇ ਵੀਕਐਂਡ ਦੇ ਦੌਰਾਨ ਜਿਸ ਤਰ੍ਹਾਂ ਅਮਰੀਕਾ ਨੇ ਇਰਾਨ ਦੇ ਨਿਊਕਲੀਅਰ ਸਾਈਟਸ ਦੇ ਉੱਤੇ ਹਮਲਾ ਕੀਤਾ ਆ, ਉਹ ਤੋਂ ਬਾਅਦ ਬਹੁਤ ਸਾਰੀਆਂ ਪਿਕਚਰਸ, ਵੀਡੀਓਜ਼ ਆਉਣੀਆਂ ਵੀ ਸ਼ੁਰੂ ਹੋਈਆਂ ਆ ਕਿ ਕਿਸ ਤਰ੍ਹਾਂ ਉਹ ਤਿੰਨ ਜਗ੍ਹਾ ਦੇ ਉੱਤੇ ਖਤਮ ਕੀਤੇ ਹੈਗੇ ਆ। ਤੇ ਬਹੁਤ ਸਾਰੇ ਜਿਹੜੇ ਮੁਲਕ ਆ, ਉਹਨਾਂ ਦੇ ਰਿਸਪੌਂਸ ਆਣੇ ਵੀ ਸ਼ੁਰੂ ਹੋਏ ਹੈਗੇ ਆ। ਯੂਰਪੀਅਨ ਯੂਨੀਅਨ ਪੁਲਿਸ ਦੇ ਚੀਫ ਨੇ ਇਰਾਨ ਵਾਲਿਆਂ ਨੂੰ ਬੇਨਤੀ ਕੀਤੀ ਆ ਵੀ ਜਿਹੜੀ ਸਟ੍ਰੇਟ ਆਫ ਹਾਰਮੋਜ਼ ਆ, ਜਿਹਦੇ ਥਰੂ ਟੈਂਕਰ ਜਿਹੜੇ ਆ ਗੈਸ, ਜਿਹੜੇ ਸਮੁੰਦਰੀ ਜਹਾਜ਼ ਆ, ਉਹ ਲੈ ਕੇ ਆਉਂਦੇ ਆ, ਵੀ ਉਸ ਨੂੰ ਬੰਦ ਨਾ ਕੀਤਾ ਜਾਵੇ। ਸੋ ਇਰਾਨ ਬੜੀ ਛੋਟੀ ਜਿਹੀ ਜਗ੍ਹਾ ਹੈਗੀ ਆ, ਉਹ ਇਰਾਨ ਦੇ ਬਾਰਡਰ ਦੇ ਨਾਲ ਆ ਤੇ ਇਰਾਨ ਵਾਲੇ ਉਹਨੂੰ ਬੰਦ ਕਰ ਸਕਦੇ, ਜਿਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਗੈਸ ਦੀਆਂ ਕੀਮਤਾਂ ਬਹੁਤ ਜ਼ਿਆਦਾ ਵੱਧ ਸਕਦੀਆਂ ਹੈਗੀਆਂ। ਕੁਝ ਮਿੰਟ ਪਹਿਲਾਂ ਕਤਰ ਨੇ ਆਪਣਾ ਸਾਰਾ ਏਅਰ ਸਪੇਸ ਆ ਉਹ ਬੰਦ ਕਰ ਦਿੱਤਾ ਹੈਗਾ। ਜਿੰਨੀਆਂ ਵੀ ਏਅਰਲਾਈਨਸ ਆ, ਉਹਨਾਂ ਨੇ ਗਰਾਊਂਡ ਕਰ ਲਈਆਂ। ਕਹਿੰਦੇ ਵੀ ਕੁਛ ਇਰਾਨ ਵਾਲੇ ਕੋਸ਼ਿਸ਼ ਕਰ ਸਕਦੇ ਹੈਗੇ ਆ ਅਮਰੀਕਾ ਦੇ ਜਿਹੜੇ ਬੇਸਸ ਆ ਉਹਨਾਂ ਦੇ ਉੱਤੇ ਰਿਟੈਲੀਏਟ ਕਰਨ ਦੇ ਲਈ। ਸੋ ਸਦਰਨ ਲੈਬਨਾਨ ਦੇ ਵਿੱਚ ਇਜ਼ਰਾਈਲ ਵਾਲਿਆਂ ਨੇ ਨਵੇਂ ਜਿਹੜੇ ਅਟੈਕ ਕੀਤੇ ਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਤਹਿਰਾਨ, ਇਰਾਨ ਨੂੰ ਛੱਡ ਕੇ ਆਪਣੇ ਆਪਣੇ ਮੁਲਕ ਨੂੰ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਇੰਡੀਆ ਵਾਲੇ ਵੀ ਹੈਗੇ ਆ, ਅਫਗਾਨਿਸਤਾਨ ਵਾਲੇ ਵੀ ਹੈਗੇ ਆ। ਤੇ ਜਾਪਾਨ ਨੇ ਇਹ ਕਿਹਾ ਵੀ ਇਹ ਤਾਂ ਬਹੁਤ ਵੱਡੀ ਅਰਜੈਂਸੀ ਆ, ਜਿਸ ਹਿਸਾਬ ਦੇ ਨਾਲ ਇਰਾਨ ਦੇ ਉੱਤੇ ਅਟੈਕ ਹੋਇਆ ਹੈਗਾ। ਅਮਰੀਕਾ ਵੀ ਵਿੱਚ ਹੁਣ ਇੱਕ ਤਰ੍ਹਾਂ ਦੇ ਨਾਲ ਹਾਜ਼ਰ ਹੋ ਗਿਆ। ਤੇ ਜੋ ਰਸ਼ੀਆ ਦਾ ਪ੍ਰੈਜ਼ੀਡੈਂਟ ਪੂਟਨ ਹੈਗਾ ਆ, ਉਹਨੇ ਇਹ ਕਿਹਾ ਕਿ ਜੋ ਯੂਐਸ ਨੇ ਸਟ੍ਰਾਈਕ ਕੀਤਾ ਇਰਾਨ ਦੇ ਉੱਤੇ, ਇਹ ਇੱਕ ਤਰ੍ਹਾਂ ਨਾਲ ਦੁਨੀਆ ਨੂੰ ਬਹੁਤ ਹੀ ਖਤਰਨਾਕ ਲਾਈਨ ਦੇ ਕੰਢੇ ਤੇ ਲੈ ਗਿਆ। ਕਹਿੰਦੇ ਵੀ US strike on Iran are pushing world to very dangerous line. ਇਹ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਪੂਟਨ ਨੇ ਕਿਹਾ ਤੇ ਉਹਨਾਂ ਨੇ ਕਿਹਾ ਵੀ ਜੋ ਇਰਾਨ ਦੀਆਂ ਨਿਊਕਲੀਅਰ ਸਾਈਟਸ ਦੇ ਉੱਤੇ ਅਟੈਕ ਹੋਇਆ ਆ, ਇਹ ਅਨਜਸਟੀਫਾਈਡ ਹੈਗਾ ਆ। ਯੂਐਸ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਤੇ ਇਜ਼ਰਾਈਲ ਵਾਲਿਆਂ ਨੇ ਪਬਲਿਕਲੀ ਇਹ ਕਿਹਾ ਆ ਵੀ ਜੋ ਸੁਪਰੀਮ ਲੀਡਰ ਆਇਤੁੱਲਾ ਅਲੀ ਖਮੇਨੀ ਹੈਗਾ, ਉਹਨੂੰ ਜਾਂ ਉਹਦੀ ਜਿਹੜੀ ਰਜੀਮ ਆ ਉਹਨੂੰ ਚੇਂਜ ਕਰਨ ਦਾ ਸਾਡਾ ਕੋਈ ਇਰਾਦਾ ਨਹੀਂ ਹੈ। ਤੇ ਟਰੰਪ ਉਹਨਾਂ ਨੇ ਇਹ ਕਿਹਾ ਵੀ ਸਾਡਾ ਇਰਾਦਾ ਤਾਂ ਇੱਕ ਸੀ ਵੀ ਉਹਨਾਂ ਦੀ ਜਿਹੜੀ ਨਿਊਕਲੀਅਰ ਪਾਵਰ ਆ, ਉਹ ਜੋ ਨਿਊਕਲੀਅਰ ਬਣਾਉਣ ਜਾ ਰਹੇ ਆ, ਉਸ ਨੂੰ ਰੋਕਿਆ ਜਾ ਸਕੇ। ਟਰੰਪ ਨੇ ਜੋ ਰਸ਼ੀਆ ਦੇ ਪ੍ਰੈਜ਼ੀਡੈਂਟ, ਰਸ਼ੀਅਨ ਪ੍ਰੈਜ਼ੀਡੈਂਟ ਡਿਮਿਟਰੀ ਮੈਡਵੇਦੇਵ ਦਾ ਜਿਹੜਾ ਸੁਜੈਸ਼ਨ ਆ ਵੀ ਬਹੁਤ ਸਾਰੀਆਂ ਕੰਟਰੀਜ਼ ਸਪਲਾਈ ਕਰ ਰਹੀਆਂ ਇਰਾਨ ਨੂੰ ਨਿਊਕਲੀਅਰ ਵਾਰਹੈਡਸ, ਉਹਦੇ ਸੰਬੰਧ ਦੇ ਵਿੱਚ ਕਿਹਾ ਵੀ ਇਹ ਬਿਲਕੁਲ ਬੰਦ ਹੋਣਾ ਚਾਹੀਦਾ ਹੈ ਤੇ ਅਸੀਂ ਇਸੇ ਕਰਕੇ ਕੀਤਾ ਆ ਭਈ ਉੱਥੇ ਮਿਡਲ ਈਸਟ ਦੇ ਵਿੱਚ ਸ਼ਾਂਤੀ ਆ ਸਕੇ। ਸੋ ਯੂਰਪੀਅਨ ਯੂਨੀਅਨ ਦੇ ਫੋਰਨ ਪਾਲਿਸੀ ਚੀਫ ਨੇ, ਜਿੱਦਾਂ ਮੈਂ ਪਹਿਲਾਂ ਦੱਸਿਆ ਹੀ ਸੀ ਵੀ ਜੋ ਸਟ੍ਰੇਟ ਆਫ ਹਾਰਮੋਜ਼ ਆ, ਹੁਣ ਈਰਾਨ ਵਾਲੇ ਕਹਿੰਦੇ ਅਸੀਂ ਉਹ ਬੰਦ ਕਰ ਦੇਣਾ, ਜਿਹਦੇ ਨਾਲ ਬਹੁਤ ਸਾਰੀ ਜਿਹੜੀ ਸਪਲਾਈ ਆ ਤੇਲ ਦੀ ਉਹ ਬੰਦ ਹੋ ਜਾਊਗੀ। ਅਮਰੀਕਾ ਵਾਲੇ ਚਾਈਨਾ ਵਾਲਿਆਂ ਨੂੰ ਕਹਿ ਰਹੇ ਆ ਵੀ ਤੁਸੀਂ ਵਿੱਚ ਪੈ ਕੇ ਉਹ ਘੱਟੋ ਘੱਟ ਖੁਲਾਓ, ਤੇ ਉਧਰੋਂ ਜਿਹੜੇ ਯੂਰਪੀਅਨ ਯੂਨੀਅਨ ਵਾਲਿਆਂ ਨੇ ਵੀ ਹੁਣ ਕਹਿ ਦਿੱਤਾ ਹੈਗਾ ਆ ਈਰਾਨ ਨੂੰ ਵੀ ਹਾਂ, ਇਹਨੂੰ ਕੋਸ਼ਿਸ਼ ਕਰੋ ਜੇ ਤੁਸੀਂ ਖੋਲ ਸਕਦੇ ਹੈਗੇ ਆ। ਸੋ ਮੇਨ ਜਿਹੜਾ ਆ, ਕਿਉਂਕਿ ਈਰਾਨ ਦੇ ਵਿੱਚ ਗੈਸ ਬਹੁਤ ਹੁੰਦਾ ਹੈਗਾ ਤੇ ਪੂਰੀ ਦੁਨੀਆ ਨੂੰ ਸਪਲਾਈ ਹੁੰਦਾ ਹੈ, ਤੇ ਉਸ ਨੂੰ ਰੋਕਣ ਦੇ ਲਈ ਹੁਣ ਇਹ ਜੋ ਅਟੈਕ ਹੋਏ ਸੀ, ਈਰਾਨ ਵਾਲੇ ਕਹਿੰਦੇ ਵੀ ਅਸੀਂ ਬੰਦ ਕਰਨ ਜਾ ਰਹੇ ਹਾਂ। 10,000 ਤੋਂ ਵੱਧ ਅਫਗਾਨ ਲੋਕ ਈਰਾਨ ਨੂੰ ਛੱਡ ਕੇ ਆਪਣੇ ਮੁਲਕ ਨੂੰ ਚਲੇ ਗਏ ਹੈਗੇ ਆ। ਤੇ ਇਸ ਤੋਂ ਬਿਨਾਂ ਇੰਡੀਆ ਦੇ ਵਿੱਚ ਵੀ ਕਾਫੀ ਲੋਕਾਂ ਨੂੰ ਜਿਹੜਾ ਵਾਪਸ ਆ ਉਹ ਬੁਲਾਇਆ ਗਿਆ ਹੈਗਾ। ਜਾਪਾਨ ਨੇ ਕਿਹਾ ਵੀ ਅਸੀਂ ਬਹੁਤ ਅਰਜੈਂਸੀ ਦੇ ਨਾਲ ਇਸ ਨੂੰ ਵਾਚ ਕਰ ਰਹੇ ਹੈਗੇ ਆ। ਤੇ ਜਿਹੜਾ ਈਰਾਨ ਸ਼ਾਹ ਦਾ ਮੁੰਡਾ ਹੈਗਾ ਆ, ਉਹ ਕਹਿੰਦਾ ਵੀ ਮੈਂ ਰੈਡੀ ਆ ਉੱਥੇ, ਜੇ ਮੈਨੂੰ ਇੰਚਾਰਜ ਬਣਾਉਣਾ ਚਾਹੁੰਦੇ ਆ। 40 ਸਾਲ ਪਹਿਲਾਂ ਭੱਜ ਕੇ ਉਹ ਅਮਰੀਕਾ ਦੇ ਵਿੱਚ ਆ ਗਏ ਸੀ ਜਦੋਂ ਖਮੇਨੀ ਉੱਥੇ ਆਏ ਸੀਗੇ। ਇਜ਼ਰਾਈਲ ਵਾਲਿਆਂ ਨੇ ਹੋਰ ਵਾਰਨਿੰਗ ਦਿੱਤੀ ਆ ਵੀ ਅਸੀਂ ਹੋਰ ਵੀ ਜਿਹੜੇ ਅਟੈਕ ਆ ਉਹ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਚਾਲੂ ਰੱਖਾਂਗੇ। ਸਾਊਥ ਅਫਰੀਕਾ ਨੇ ਇਹ ਕਿਹਾ ਵੀ ਯੂਐਨ ਨੂੰ ਡਿਪਲੋਮੈਟਿਕ ਐਫਰਟਸ ਵਰਤਣੇ ਚਾਹੀਦੇ ਆ ਤੇ ਤਾਂ ਕਿ ਇਸ ਲੜਾਈ ਨੂੰ ਜਿਹੜਾ ਰੋਕਿਆ ਜਾ ਸਕੇ। ਸੋ ਹੈਜ਼ਬੁੱਲਾ ਨੇ ਇਹ ਕਿਹਾ ਆ ਵੀ ਅਸੀਂ ਈਰਾਨ ਦੇ ਨਾਲ ਹੈਗੇ ਆ ਤੇ ਪੂਰਾ ਅਸੀਂ ਜਿਹੜਾ ਕੁਛ ਨਾ ਕੁਛ ਐਕਟ ਕਰਾਂਗੇ। ਸੋ ਵੱਖ-ਵੱਖ ਜਿਹੜੀਆਂ ਬਿਆਨਬਾਜ਼ੀ ਆ ਵੱਖ-ਵੱਖ ਜਥੇਬੰਦੀਆਂ ਵੱਲੋਂ ਆ ਰਹੀ ਹੈ।
ਜੀ।